ਪਤੀ ਪਤਨੀ ਨੂੰ ਡਾਕਟਰ ਨੇ ਕਹਿ ਦਿੱਤਾ ਕਿ ਤੁਸੀਂ ਹੁਣ ਹੋਰ ਬੱਚਾ ਨਹੀਂ ਲੈ ਸਕਦੇ। ਤਾਂ ਪਤੀ ਪਤਨੀ ਨੇ ਕੀ ਕੀਤਾ, ਉਹਨਾਂ ਨੇ ਇੱਕ ਬੱਚਾ ਗੋਦ ਲੈ ਲਿਆ। ਜਦੋਂ ਗੋਦ ਲਏ ਬੱਚੇ ਨੂੰ 5 ਸਾਲ ਹੋ ਜਾਂਦੇ ਹਨ ਤਾਂ ਇਹਨਾਂ ਦੇ ਘਰ ਆਪਦੇ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਜਿਹੜੀ ਮਾਂ ਪੁੱਤਰ ਨੂੰ ਤਰਸਦੀ ਸੀ, ਅੱਜ ਉਸਨੇ ਗੋਦ ਲਏ ਬੱਚੇ ਨਾਲ ਜੋ ਕੁਝ ਵੀ ਕੀਤਾ, ਤੁਸੀਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਹਾਂਜੀ ਦੋਸਤੋ, ਅੱਜ ਇੱਕ ਹੋਰ ਕਹਾਣੀ ਨਾਲ ਤੁਹਾਡੇ ਅੱਗੇ ਹਾਜ਼ਰ ਹੋਈ ਹਾਂ। ਅੱਜ ਦੀ ਕਹਾਣੀ ਬਹੁਤ ਦਰਦ ਭਰੀ ਕਹਾਣੀ ਹੈ, ਇਸ ਨੂੰ ਅੰਤ ਤੱਕ ਜ਼ਰੂਰ ਸੁਣਿਓ। ਇੱਕ ਪਰਿਵਾਰ ਹੁੰਦਾ ਹੈ ਜਿਸ ਵਿੱਚ 4 ਮੈਂਬਰ ਹੁੰਦੇ ਹਨ, ਪਤੀ ਪਤਨੀ ਤੇ 2 ਇਹਨਾਂ ਦੀਆਂ ਬੇਟੀਆਂ। ਪਤੀ ਦਾ ਨਾਮ ਅਮਨ, ਪਤਨੀ ਦਾ ਨਾਮ ਰਮਨ, ਵੱਡੀ ਕੁੜੀ ਦਾ ਨਾਮ ਪ੍ਰੀਤ, ਛੋਟੀ ਕੁੜੀ ਦਾ ਨਾਮ ਹਰਮਨ ਹੁੰਦਾ ਹੈ। ਇਸ ਪਰਿਵਾਰ ਕੋਲ 2 ਦੁਕਾਨਾਂ ਹੁੰਦੀਆਂ ਹਨ, 6 ਕਿੱਲੇ ਪੈਲੀ ਹੁੰਦੀ ਹੈ। ਇੱਕ ਦੁਕਾਨ ਕਰਿਆਨੇ ਦੀ ਹੁੰਦੀ ਹੈ ਜਿਸ ਵਿੱਚ ਪਤੀ ਬੈਠਦਾ ਹੈ, ਇੱਕ ਦੁਕਾਨ ਕੱਪੜਿਆਂ ਦੀ ਹੁੰਦੀ ਹੈ ਜਿਸ ਵਿੱਚ ਪਤਨੀ ਯਾਨੀ ਕਿ ਰਮਨ ਬੈਠਦੀ ਹੈ। ਪਿੰਡ ਦੇ ਵਿਚਾਲੇ ਇਹਨਾਂ ਦਾ ਘਰ ਹੁੰਦਾ ਹੈ। ਜਦੋਂ ਇਹਨਾਂ ਦੀ ਛੋਟੀ ਬੇਟੀ ਦਾ ਜਨਮ ਹੁੰਦਾ ਹੈ ਤਾਂ ਡਾਕਟਰ ਕਹਿ ਦਿੰਦੇ ਹਨ ਕਿ ਤੁਸੀਂ ਹੋਰ ਬੱਚਾ ਪੈਦਾ ਨਹੀਂ ਕਰ ਸਕਦੇ। ਇਹਨਾਂ ਦੀਆਂ ਦੋਨੇ ਬੇਟੀਆਂ ਆਪਰੇਸ਼ਨ ਨਾਲ ਹੋਈਆਂ ਸਨ। ਆਪਰੇਸ਼ਨ ਦੌਰਾਨ ਕਾਫੀ ਮੁਸ਼ਕਲਾਂ ਆਈਆਂ ਸਨ। ਡਾਕਟਰ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਤੁਸੀਂ ਹੋਰ ਚਾਂਸ ਨਹੀਂ ਲੈਣਾ। ਉਹਨਾਂ ਨੇ 4-5 ਸਾਲ ਬੱਚਾ ਨਹੀਂ ਲੈਤਾ। ਫਿਰ ਉਹਨਾਂ ਨੇ ਬਹੁਤ ਟਰਾਈ ਕੀਤਾ ਪਰ ਬੱਚਾ ਨਹੀਂ ਹੋਇਆ। ਬਹੁਤ ਸਾਰੇ ਡਾਕਟਰਾਂ ਤੋਂ ਵੀ ਦਵਾਈ ਲੈਤੀ ਪਰ ਕੋਈ ਅਸਰ ਨਹੀਂ ਹੋਇਆ। ਫਿਰ ਉਹਨਾਂ ਨੇ ਬਾਬਿਆਂ ਕੋਲੇ ਜਾਣਾ ਸ਼ੁਰੂ ਕਰ ਦਿੱਤਾ ਪਰ ਕੋਈ ਫਾਇਦਾ ਨਹੀਂ ਹੋਇਆ। ਫਿਰ ਦੋਨੋਂ ਪਤੀ ਪਤਨੀ ਯਾਨੀ ਕਿ ਰਮਨ ਤੇ ਅਮਨ ਨੇ ਸੋਚਿਆ ਕਿ ਹੁਣ ਆਪਾਂ ਬੱਚਾ ਗੋਦ ਲੈ ਲੈਂਦੇ ਹਾਂ। ਆਖ ਵੇਖ ਕੇ ਕਿਸੇ ਨੇ ਦੱਸ ਪਾਈ, ਇੱਕ ਗਰੀਬ ਕੋਲ 4 ਮੁੰਡੇ ਹਨ। ਹਲੇ ਉਹਨਾਂ ਦਾ ਛੋਟਾ ਮੁੰਡਾ 2 ਕੁ ਸਾਲ ਦਾ ਹੈ। ਉਹ ਮੁੰਡਾ ਗੋਦ ਦੇਣ ਲਈ ਤਿਆਰ ਹੈ ਪਰ ਬਦਲੇ ਵਿੱਚ 5 ਲੱਖ ਰੁਪਈਆ ਮੰਗਦਾ ਹੈ। ਰਮਨ ਤੇ ਅਮਨ ਨੇ ਦੋਨਾਂ ਨੇ ਸਲਾਹ ਕੀਤੀ, ਉਹ ਮੁੰਡਾ ਗੋਦ ਲੈਣ ਲਈ ਤਿਆਰ ਹੋ ਗਏ। ਉਹ ਗਰੀਬ ਆਦਮੀ ਕੋਲ ਜਾਂਦੇ ਹਨ ਤੇ ਉਸ ਨੂੰ 5 ਲੱਖ ਰੁਪਈਆ ਦਿੰਦੇ ਹਨ ਤੇ ਉਸ ਦਾ ਛੋਟਾ ਮੁੰਡਾ ਜੋ 2 ਸਾਲ ਦਾ ਹੁੰਦਾ ਹੈ ਉਸ ਨੂੰ ਗੋਦ ਲੈ ਲੈਂਦੇ ਹਨ। ਪਤੀ ਪਤਨੀ ਬਹੁਤ ਖੁਸ਼ ਹੁੰਦੇ ਹਨ। ਉਸ ਦਾ ਨਾਮ ਜਸ਼ਨ ਰੱਖਦੇ ਹਨ। ਜਸ਼ਨ ਨੂੰ ਉਹ ਬਹੁਤ ਪਿਆਰ ਕਰਦੇ ਹਨ। ਜਦੋਂ ਜਸ਼ਨ 3 ਸਾਲਾਂ ਦਾ ਹੋ ਜਾਂਦਾ ਹੈ ਤਾਂ ਉਹ ਉਸ ਨੂੰ ਕਨਵੈਂਟ ਸਕੂਲ ਵਿੱਚ ਪੜ੍ਹਨ ਵਾਸਤੇ ਲਾ ਦਿੰਦੇ ਹਨ, ਜਿੱਥੇ ਕਿ ਉਹਨਾਂ ਦੀਆਂ ਬੇਟੀਆਂ ਪੜ੍ਹਦੀਆਂ ਸਨ। ਉਹ ਉਹਨਾਂ ਨੂੰ ਵੈਨ 'ਤੇ ਹੀ ਸਕੂਲ ਵਿੱਚ ਲਾਉਂਦੇ ਹਨ ਤੇ ਵੈਨ 'ਤੇ ਹੀ ਘਰੇ ਆਉਂਦੇ ਸੀ। ਜਦੋਂ ਜਸ਼ਨ 10 ਸਾਲ ਦਾ ਹੋ ਜਾਂਦਾ ਹੈ ਤਾਂ ਅਮਨ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਰਜੋਤ ਰੱਖਿਆ ਜਾਂਦਾ ਹੈ। ਹੁਣ ਅਮਨ ਦੇ ਆਪਦੇ ਪੁੱਤਰ ਹੋ ਜਾਂਦਾ ਹੈ, ਉਸਦੇ ਮਨ ਵਿੱਚ ਪਾਪ ਆ ਜਾਂਦਾ ਹੈ। ਉਹ ਗੋਦ ਲਏ ਬੱਚੇ ਨੂੰ ਜਾਣੀ ਕਿ ਜਸ਼ਨ ਨਾਲ ਬਹੁਤ ਬੁਰਾ ਵਰਤਾਓ ਕਰਨ ਲੱਗ ਜਾਂਦੇ ਹਨ। ਉਹ ਉਸ ਤੋਂ ਸਾਰੇ ਘਰ ਦਾ ਕੰਮ ਕਰਾਉਂਦੇ ਹਨ। ਕਦੇ ਉਸ ਨੂੰ ਕਹਿੰਦੇ ਹਨ ਤੂੰ ਮੱਝਾਂ ਦਾ ਗੋਹਾ ਸਿੱਟ, ਕਦੇ ਦੁਕਾਨ 'ਤੇ ਪੋਚਾ ਲਵਾਉਂਦੇ ਹਨ। ਉਹ ਜਸ਼ਨ ਨੂੰ ਕਨਵੈਂਟ ਸਕੂਲ ਵਿੱਚੋਂ ਪੜ੍ਹਨੋਂ ਹਟਾ ਲੈਂਦੇ ਹਨ ਤੇ ਸਰਕਾਰੀ ਸਕੂਲ ਵਿੱਚ ਪਾ ਦਿੰਦੇ ਹਨ। ਉਹ ਸੋਚਦੇ ਹਨ ਕਿ ਕੌਣ ਸਕੂਲ ਦਾ ਇੰਨਾ ਖਰਚਾ ਭਰੇ, ਵੈਨ ਦੀ ਫੀਸ ਭਰੇ ਤੇ ਨਾਲੇ ਇਸ ਵਿੱਚ ਸਾਡੀ ਬੱਚਤ ਹੋ ਜੂਗੀ। ਆਪੇ ਪਿੰਡ ਵਾਲੇ ਸਕੂਲ ਵਿੱਚ ਤੁਰ ਕੇ ਜਾਇਆ ਕਰੂ, ਤੁਰ ਕੇ ਆਇਆ ਕਰੂ, ਨਾਲੇ ਘਰ ਦਾ ਕੰਮ ਕਰਿਆ ਕਰੂ। ਉਹ ਜਲਦੀ ਹੀ ਉਠਾ ਦਿੰਦੇ ਸੀ ਤੇ ਉਸ ਤੋਂ ਸਾਰਾ ਘਰ ਦਾ ਕੰਮ ਕਰਵਾਉਂਦੇ ਤੇ ਫਿਰ ਉਹ ਸਕੂਲ ਜਾਂਦਾ। ਘਰ ਦੇ ਕੰਮਾਂ ਵਿੱਚ ਰੁੱਝਿਆ ਰਹਿਣ ਕਰਕੇ ਉਸ ਦਾ ਮਨ ਪੜ੍ਹਾਈ ਵਿੱਚ ਨਹੀਂ ਰਹਿੰਦਾ ਸੀ, ਜਿਸ ਕਰਕੇ ਉਹ ਫੇਲ ਹੋ ਜਾਂਦਾ ਹੈ। ਅਮਨ ਤੇ ਰਮਨ ਆਪਣੇ ਸਿਰ ਵਰਾਂ ਨਹੀਂ ਲਿਆਉਂਦੇ। ਉਹ ਆਂਢ ਗੁਆਂਢ ਦੇ ਲੋਕਾਂ ਨੂੰ ਕਹਿੰਦੇ ਹਨ ਕਿ ਇਹ ਤਾਂ ਨਲਾਇਕ ਹੈ, ਫੇਲ ਹੋ ਗਿਆ ਹੈ, ਇਸ ਕਰਕੇ ਅਸੀਂ ਇਸ ਨੂੰ ਸਰਕਾਰੀ ਸਕੂਲ ਵਿੱਚ ਪਾਇਆ ਸੀ ਤੇ ਹੁਣ ਇਹ ਦੋ ਵਾਰ ਫੇਲ ਹੋ ਗਿਆ, ਇਸ ਕਰਕੇ ਜਸ਼ਨ ਨੂੰ ਸਕੂਲੋਂ ਹਟਾ ਲਿਆ। ਜਸ਼ਨ ਨੂੰ ਸਕੂਲੋਂ ਹਟਾ ਕੇ ਉਹ ਜਸ਼ਨ ਤੋਂ ਸਾਰਾ ਘਰ ਦਾ ਕੰਮ ਕਰਾਉਣ ਲੱਗੇ। ਦੁਪਹਿਰੇ ਉਸਨੂੰ ਦੁਕਾਨ ਵਿੱਚ ਬਿਠਾ ਦਿੰਦੇ। ਜਸ਼ਨ ਕੁਝ ਨਹੀਂ ਬੋਲਦਾ ਸੀ, ਕਿਉਂਕਿ ਉਸਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਹ ਉਹਨਾਂ ਦਾ ਸੌਤੇਲਾ ਮੁੰਡਾ ਹੈ। ਉਸ ਦੀਆਂ ਭੈਣਾਂ ਪ੍ਰੀਤ ਤੇ ਹਰਮਨ ਹੁਣ ਮੁਟਿਆਰ ਹੋ ਚੱਲੀਆਂ ਸੀ। ਮਾਪਿਆਂ ਦੀਆਂ ਲਾਡਲੀਆਂ ਹੋਣ ਕਰਕੇ ਉਹਨਾਂ ਨੂੰ ਕਿਸੇ ਵੀ ਚੀਜ਼ ਤੋਂ ਨਹੀਂ ਰੋਕਿਆ ਗਿਆ। ਉਹਨਾਂ ਦੇ ਹੱਥ ਵਿੱਚ ਫੋਨ, ਸਕੂਟਰੀਆਂ ਸਨ। ਫੋਨਾਂ 'ਤੇ ਉਹ ਮੁੰਡਿਆਂ ਨਾਲ ਆਮ ਹੀ ਗੱਲਾਂ ਕਰਦੀਆਂ ਸਨ। ਹੁਣ ਉਹ ਵਿਗੜ ਚੱਲੀਆਂ ਸਨ। ਉਹ ਡਰਿੰਕ ਵੀ ਕਰਨ ਲੱਗ ਗਈਆਂ ਸੀ। ਜਦੋਂ ਇਹ ਗੱਲ ਜਸ਼ਨ ਨੂੰ ਪਤਾ ਚੱਲਦੀ ਹੈ ਤਾਂ ਉਹ ਆਪਣੀਆਂ ਭੈਣਾਂ ਨੂੰ ਰੋਕਦਾ ਹੈ ਤੇ ਕਹਿੰਦਾ ਹੈ, ਤੁਸੀਂ ਗਲਤ ਕੰਮ ਕਰ ਰਹੀਆਂ ਹੋ। ਛੋਟੀ ਭੈਣ ਬੋਲਦੀ ਹੈ, ਤੂੰ ਕੌਣ ਹੁੰਦਾ ਏਂ ਸਾਨੂੰ ਰੋਕਣ ਵਾਲਾ, ਤੂੰ ਤਾਂ ਸਾਡਾ ਭਰਾ ਹੀ ਨਹੀਂ, ਤੈਨੂੰ ਤਾਂ ਅਸੀਂ 5 ਲੱਖ ਰੁਪਏ ਵਿੱਚ ਗੋਦ ਲਿੱਤਾ ਹੈ। ਇਹ ਸੁਣ ਕੇ ਜਸ਼ਨ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਦਾ ਹੈ ਕਿ ਮੈਂ ਸੱਚਮੁੱਚ ਗੋਦ ਲਿਆ ਹਾਂ। ਫਿਰ ਉਹ ਆਪਣੇ ਮਾਤਾ-ਪਿਤਾ ਨੂੰ ਯਾਦ ਕਰਦਾ ਹੈ ਕਿ ਮੇਰੇ ਮਾਤਾ-ਪਿਤਾ ਕਿਹੋ ਜਿਹੇ ਸੀ ਜਿਨ੍ਹਾਂ ਨੇ ਮੈਨੂੰ ਜੰਮ ਕੇ 5 ਲੱਖ ਰੁਪਏ ਵਿੱਚ ਵੇਚ ਦਿੱਤਾ। ਹੁਣ ਵੱਡੀ ਭੈਣ ਨੇ ਕਿਸੇ ਨਾਲ ਲਵ ਮੈਰਿਜ ਕਰਵਾ ਲਈ। ਜਸ਼ਨ ਨੂੰ ਵੀ ਇੱਕ ਕੁੜੀ ਨਾਲ ਪਿਆਰ ਹੋ ਗਿਆ ਸੀ। ਘਰਦਿਆਂ ਨੇ ਜਸ਼ਨ ਦਾ ਵਿਆਹ ਉਸੇ ਕੁੜੀ ਨਾਲ ਕਰ ਦਿੱਤਾ ਜਿਸ ਨੂੰ ਉਹ ਪਿਆਰ ਕਰਦਾ ਸੀ, ਕਿਉਂਕਿ ਉਹਨਾਂ ਨੇ ਆਪਣੇ ਸ਼ਰੀਕੇ ਕਬੀਲੇ ਵਿੱਚ ਨੱਕ ਨਹੀਂ ਵਢਾਉਣਾ ਸੀ।
ਕਿ ਤੁਸੀਂ ਜਸ਼ਨ ਨਾਲ ਵਿਤਕਰਾ ਕਰਦੇ ਹੋ। ਜਦੋਂ ਜਸ਼ਨ ਦੇ ਵਿਆਹ ਨੂੰ 6 ਮਹੀਨੇ ਹੋ ਜਾਂਦੇ ਹਨ ਤਾਂ ਉਸ ਕੁੜੀ ਨੂੰ ਵੀ ਪਤਾ ਚੱਲਣ ਲੱਗ ਜਾਂਦਾ ਹੈ ਕਿ ਇਹ ਜਸ਼ਨ ਨਾਲ ਬਹੁਤ ਵਿਤਕਰਾ ਕਰਦੇ ਹਨ। ਆਪਦੇ ਮੁੰਡੇ ਨੂੰ ਤਾਂ ਇਹਨਾਂ ਨੇ ਕਨਵੈਂਟ ਸਕੂਲ ਵਿੱਚ ਪਾਇਆ ਹੈ ਤੇ ਜਸ਼ਨ ਨੂੰ ਪੜ੍ਹਨ ਵੀ ਨਹੀਂ ਦਿੱਤਾ। ਇਹ ਸੋਚ ਕੇ ਘਰ ਵਾਲੀ ਜਸ਼ਨ ਨਾਲ ਗੱਲ ਕਰਦੀ ਹੈ ਤਾਂ ਜਸ਼ਨ ਦੱਸ ਦਿੰਦਾ ਹੈ ਕਿ ਮੈਂ ਇਹਨਾਂ ਦਾ ਗੋਦ ਲਿਆ ਮੁੰਡਾ ਹਾਂ। ਜਸ਼ਨ ਦੀ ਘਰ ਵਾਲੀ ਕਹਿੰਦੀ ਹੈ ਕਿ ਤੂੰ ਇਹਨਾਂ ਤੋਂ ਅੱਧ ਲੈ ਸਕਦਾ ਹੈ, ਕਿਉਂਕਿ ਤੂੰ ਜਦੋਂ ਗੋਦ ਲੈਤਾ ਸੀ ਤਾਂ ਇਹਨਾਂ ਨੇ ਗੋਦਨਾਮਾ ਲਿਖਿਆ ਸੀ। ਇਹ ਸੁਣ ਕੇ ਜਸ਼ਨ ਕਹਿੰਦਾ ਹੈ ਕਿ ਇਹ ਮੇਰੇ ਘਰ ਵਾਲੇ ਹਨ, ਮੇਰੇ ਮਾਤਾ ਪਿਤਾ ਹਨ, ਮੇਰੀ ਭੈਣ ਭਰਾ ਹਨ। ਇਹ ਚਾਹੇ ਮੈਨੂੰ ਕੁਝ ਵੀ ਕਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੂੰ ਵੀ ਸਿਆਣੀ ਬਣ ਤੇ ਆਪਣੇ ਕੰਮਾਂ ਵਿੱਚ ਲੱਗੀ ਰਹਿ। ਇਹ ਸੁਣ ਕੇ ਜਸ਼ਨ ਦੀ ਘਰਵਾਲੀ ਚੁੱਪ ਹੋ ਜਾਂਦੀ ਹੈ। ਹੁਣ ਜਸ਼ਨ ਦੇ ਘਰ ਵਾਲੇ ਜਸ਼ਨ ਦੇ ਵਿਰੁੱਧ ਪਲਾਨ ਬਣਾਉਣ ਲੱਗ ਜਾਂਦੇ ਹਨ। ਉਹਨਾਂ ਨੇ ਇੱਕ ਚਾਲ ਖੇਡੀ। ਰਿਸ਼ਤੇਦਾਰੀ ਵਿੱਚ ਕਿਸੇ ਦਾ ਵਿਆਹ ਆਇਆ। ਸਾਰਾ ਟੱਬਰ ਵਿਆਹ 'ਤੇ ਗਿਆ, ਪਰ ਜਸ਼ਨ ਦੀ ਛੋਟੀ ਭੈਣ ਤੇ ਜਸ਼ਨ ਘਰ ਵਿੱਚ ਹੀ ਰਹਿੰਦੇ ਹਨ, ਕਿਉਂਕਿ ਜਸ਼ਨ ਨੇ ਦੁਕਾਨ 'ਤੇ ਬੈਠਣਾ ਹੁੰਦਾ ਸੀ। ਜਦੋਂ ਜਸ਼ਨ ਰੋਟੀ ਖਾਣ ਵਾਸਤੇ ਦਿਨੇ ਘਰੇ ਆਇਆ ਤਾਂ ਜਸ਼ਨ ਦੀ ਛੋਟੀ ਭੈਣ ਨੇ ਆਪਣੇ ਕੱਪੜੇ ਪਾੜ ਲਏ ਤੇ ਗਲੀ ਵਿੱਚ ਆ ਕੇ ਉੱਚੀ-ਉੱਚੀ ਰੌਲਾ ਪਾਉਣ ਲੱਗ ਗਈ ਕਿ ਇਹ ਮੇਰੇ ਨਾਲ ਗਲਤ ਕੰਮ ਕਰ ਰਿਹਾ ਹੈ। ਉਸੇ ਟਾਈਮ ਜਸ਼ਨ ਦਾ ਪਰਿਵਾਰ ਵੀ ਉੱਥੇ ਆ ਜਾਂਦਾ ਹੈ। ਉਹ ਜਸ਼ਨ ਨੂੰ ਤਾਅਨੇ ਮਾਰਨ ਲੱਗ ਜਾਂਦਾ ਹੈ ਕਿ ਇਹ ਕਿਸੇ ਦੀ ਗੰਦੀ ਔਲਾਦ ਹੈ, ਅਸੀਂ ਤਾਂ ਪਛਤਾ ਰਹੇ ਹਾਂ ਜਦੋਂ ਇਸ ਨੂੰ ਗੋਦ ਲੈਤਾ। ਇਹ ਸਭ ਕੁਝ ਜਸ਼ਨ ਤੇ ਜਸ਼ਨ ਦੀ ਘਰਵਾਲੀ ਬਰਦਾਸ਼ਤ ਨਹੀਂ ਕਰਦੇ। ਉਹ ਘਰ ਛੱਡ ਕੇ ਚਲੇ ਜਾਂਦੇ ਹਨ। ਜਸ਼ਨ ਦੀ ਘਰਵਾਲੀ ਜਸ਼ਨ ਨੂੰ ਆਪਣੇ ਪੇਕੇ ਲੈ ਜਾਂਦੀ ਹੈ। ਉੱਥੇ ਉਹ ਉਸਨੂੰ ਕਰਿਆਨੇ ਦੀ ਦੁਕਾਨ ਖੋਲ੍ਹ ਕੇ ਦੇ ਦਿੰਦੀ ਹੈ ਤੇ ਆਪ ਉਹ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਜਾਂਦੇ ਹਨ। ਉਹ ਵਧੀਆ ਗੁਜ਼ਾਰਾ ਕਰਦੇ ਹਨ। ਉੱਧਰ ਜਸ਼ਨ ਦੀ ਛੋਟੀ ਭੈਣ ਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਸ ਵਿੱਚ ਉਹ ਇੱਕ ਆਪ ਤੋਂ ਬਹੁਤ ਜ਼ਿਆਦਾ ਵੱਡੇ ਉਮਰ ਦੇ ਵਿਅਕਤੀ ਨਾਲ ਗਲਤ ਕੰਮ ਕਰ ਰਹੀ ਹੁੰਦੀ ਹੈ। ਜਸ਼ਨ ਦੀ ਭੈਣ ਇਹ ਕੁਝ ਬਰਦਾਸ਼ਤ ਨਹੀਂ ਕਰ ਸਕੀ ਤੇ ਉਹ ਆਤਮ ਹੱਤਿਆ ਕਰ ਲੈਂਦੀ ਹੈ। ਜਿਹੜਾ ਮੁੰਡਾ ਇਹਨਾਂ ਦਾ ਆਪਦਾ ਸੀ, ਉਸ ਦੀਆਂ ਵੀ ਕਿਡਨੀਆਂ ਖਰਾਬ ਹੋ ਜਾਂਦੀਆਂ ਹਨ ਤੇ ਉਹ ਮਰ ਜਾਂਦਾ ਹੈ। ਵੱਡੀ ਕੁੜੀ ਘਰੇ ਆ ਕੇ ਰਹਿਣ ਲੱਗ ਜਾਂਦੀ ਹੈ। ਇਹਨਾਂ ਦੇ ਜਵਾਈ ਨੇ ਉਹ ਦੁਕਾਨਾਂ ਵੀ ਨੱਪ ਲਈਆਂ ਤੇ ਜ਼ਮੀਨ ਵੀ ਨੱਪ ਲਈ ਤੇ ਅਮਨ ਰਮਨ ਨੂੰ ਹੁਣ ਇੰਨਾ ਕੰਮ ਕਰਾਉਂਦੇ ਹਨ ਕਿ ਉਹ ਮਰਨ ਦੇ ਕੰਢੇ 'ਤੇ ਹੋਏ ਪਏ ਹਨ। ਤਾਂ ਦੋਸਤੋ, ਇਸ ਕਹਾਣੀ ਵਿੱਚ ਦੱਸਿਆ ਗਿਆ ਹੈ ਕਿ ਨਰਕ ਸਵਰਗ ਇੱਥੇ ਹੀ ਹੈ। ਜੇ ਆਪਾਂ ਕਿਸੇ ਨਾਲ ਬੁਰਾ ਕਰਾਂਗੇ ਤਾਂ ਰੱਬ ਇੱਕ ਦਿਨ ਆਪਣੇ ਨਾਲ ਜ਼ਰੂਰ ਬੁਰਾ ਕਰੇਗਾ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।